ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। 2364 ਅਧਿਆਪਕਾਂ ਦੇ ਆਫਰ ਲੈਟਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਸਮਾਣਾ ਦੇ ਸਤੀ ਪਾਰਕ ਦੇ ਵਿੱਚ ਈਟੀਟੀ ਦੇ ਜਿਹੜੇ ਅਧਿਆਪਕ ਹੈ, ਉਹਨਾਂ ਵੱਲੋਂ ਆਪਣੀ ਮੰਗਾਂ ਲੈ ਕੇ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਉਹਨਾਂ ਨੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਉਹਨਾਂ ਨੇ ਕਿਹਾ ਕਿ ਜੇ ਸਰਕਾਰ ਨੇ ਸਾਡੀ ਭਰਤੀ ਨਾ ਕੀਤੀ, ਹਾਈ ਕੋਰਟ ਕੇ ਆਦੇਸ਼ ਹੋ ਚੁੱਕੇ हैं, ਲੇਕਿਨ ਫਿਰ ਵੀ ਇਹ ਸਾਨੂੰ ਭਰਤੀ ਨਹੀਂ ਕਰ ਰਹੇ, ਇਸ ਮੁੱਦੇ ਨੂੰ ਲੈ ਕੇ ਸੰਘਰਸ਼ ਤੇਜ਼ ਕੀਤਾ ਜਾਵੇਗਾ।
ਨਾਮ ਸੰਦੀਪ ਕੌਰ ਆ। ਸਰ, ਸਾਡੀ ਭਰਤੀ ਨੂੰ 4 ਸਾਲ ਹੋ ਗਏ ਨੇ ਜਿਹੜੀ ਰੁਲਦੀ ਪਈ ਆ। ਪਹਿਲਾਂ ਕੋਰਟਾਂ ਦੇ ਵਿੱਚ ਰੁਲਦੀ ਸੀਗੀ। ਅਸੀਂ ਬਹੁਤ ਸੰਘਰਸ਼ ਕੀਤੇ ਨੇ ਇਹਦੇ ਵਾਸਤੇ, ਬਹੁਤ ਅਸੀਂ ਵਕੀਲਾਂ ਨੂੰ ਪੈਸੇ ਦੇ ਦੇ ਕੇ ਇਹ ਜੰਗ ਜਿੱਤਦੇ ਆਉਂਦੇ ਆਂਗੇ ਵੀ ਚਲੋ ਕਦੇ ਤਾਂ ਸਾਨੂੰ ਨੌਕਰੀ ਮਿਲੂਗੀ, ਕਦੇ ਤਾਂ ਅਸੀਂ ਰੁਜ਼ਗਾਰ ਦੇ ਵਿੱਚ ਆਵਾਂਗੇ। ਪਰ ਨਹੀਂ, ਸਰਕਾਰਾਂ ਦੀਆਂ ਇੰਨੀਆਂ ਗੰਦੀਆਂ ਨੀਤੀਆਂ ਨੇ ਕਿ ਉਹਨਾਂ ਨੇ ਸਾਡਾ ਬੇੜਾ ਗਰਕ ਕਰਿਆ ਪਿਆ। ਸਾਨੂੰ ਨਾ ਤਾਂ ਰੁਜ਼ਗਾਰ ਮਿਲ ਰਿਹਾ, ਅਸੀਂ ਸੜਕਾਂ ਤੇ ਰੁਲਦੇ ਫਿਰਦੇ ਆਂਗੇ। ਅਸੀਂ ਬਹੁਤ ਕੁਝ ਕਰਕੇ ਦੇਖ ਲਿਆ, ਪਰ ਸਰਕਾਰ ਦੇ ਕੰਨ ਤੇ ਕੁਝ ਵੀ ਨਹੀਂ ਸਰਕ ਰਿਹਾ ਹੈਗਾ। ਅਸੀਂ ਇਹਨਾਂ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੋ ਚੁੱਕੇ ਹਾਂ। ਅਸੀਂ ਇਹਦੇ ਵਾਸਤੇ ਅੱਗੇ ਹੋਰ ਵੀ ਬੜੇ ਤੋਂ ਬੜਾ ਤਿੱਖਾ ਸੰਘਰਸ਼ ਕਰਾਂਗੇ ਹੁਣ, ਜੇਕਰ ਸਰਕਾਰ ਨੇ ਸਾਡਾ ਕੁਝ ਦਿਨਾਂ ਵਿੱਚ ਸਾਨੂੰ ਜੁਆਇਨਿੰਗ ਲੈਟਰ ਨਾ ਦਿੱਤਾ। ਸਰ, ਉਦੋਂ ਸਾਡੀ ਭਰਤੀ ਕੋਰਟ ਦੇ ਵਿੱਚ ਸੀਗੀ, ਸਟੇ ਲੱਗੀ ਹੋਈ ਸੀ, ਪਰ ਹੁਣ ਕੁਝ ਦਿਨ ਪਹਿਲਾਂ ਹੀ ਸਟੇ ਟੁੱਟੀ ਆ ਤੇ ਹੁਣ ਸਾਨੂੰ ਜੁਆਇਨਿੰਗ ਲੈਟਰ ਦੇਣੇ ਚਾਹੀਦੇ ਨੇ।
ਸਰ, ਗੱਲ ਇਦਾਂ ਸੀਗੀ, ਜਿਹੜੀ ਸਾਡੀ ਇਹ ਭਰਤੀ ਸੀਗੀ 2364 2006 3 2020 ਨੂੰ ਆਈ ਸੀ ਜੀ। ਕਿਸੇ ਕਾਰਨਾਂ ਕਰਕੇ ਇਹ ਜਿਹੜੀ ਭਰਤੀ ਸੀਗੀ ਸਾਡੀ ਹਾਈ ਕੋਰਟ ਦੇ ਵਿੱਚ ਚਲੀ ਗਈ ਸੀਗੀ। 19 ਦਸੰਬਰ 2023 ਨੂੰ ਮਾਣਯੋਗ ਹਾਈ ਕੋਰਟ ਜੀ ਨੇ ਸਾਡੀ ਜਿਹੜੀ ਭਰਤੀ ਸੀਗੀ ਇਹ ਬਹਾਲ ਕਰ ਦਿੱਤੀ ਸੀਗੀ। ਉਹਦੇ ਵਿੱਚ ਸਰਕਾਰ ਨੇ 8 ਹਫ਼ਤਿਆਂ ਦਾ ਟਾਈਮ ਲਿਆ ਸੀਗਾ ਵੀ ਅਸੀਂ ਭਰਤੀ ਨੂੰ ਕੰਪਲੀਟ ਕਰ ਦਾਂਗੇ ਜੀ, ਤੇ ਪਰ ਅੱਜ 7 ਮਹੀਨੇ ਹੋ ਚੁੱਕੇ ਨੇ ਜੀ, ਭਰਤੀ ਬਹਾਲ ਆ ਜੀ, ਤੇ ਪਰ ਹਾਲੇ ਤੱਕ ਸਾਨੂੰ ਆਫਰ ਲੈਟਰ ਹਾਲੇ ਤੱਕ ਜਾਂ ਜੁਆਇਨਿੰਗ ਲੈਟਰ ਹਾਲੇ ਤੱਕ ਸਾਨੂੰ ਜਾਰੀ ਨਹੀਂ ਕੀਤੇ ਗਏ ਹੈਗੇ। ਕੋਰਟ ਨੇ ਸਰ ਤਿੰਨ ਵਾਰ ਸਰਕਾਰ ਨੂੰ ਕਹਿ ਦਿੱਤਾ ਹੈ ਵੀ ਇਹ ਬੇਰੁਜ਼ਗਾਰ ਅਧਿਆਪਕ ਨੇ, ਗਰੀਬ ਘਰਾਂ ਦੇ ਬੱਚੇ ਨੇ ਜੀ, ਤੁਸੀਂ ਇਹਨਾਂ ਨੂੰ ਲੈਟਰ ਜਾਰੀ ਕਰੋ, ਪਰ ਸਰਕਾਰ ਦੇ ਕੰਨਾਂ ਦੇ ਉੱਪਰ ਜੂੰ ਨਹੀਂ ਸਰਕ ਰਹੀ ਹੈਗੀ। ਜਿਹੜੀ ਸਰਕਾਰ ਇਹ ਕਹਿ ਕੇ ਆਈ ਸੀ ਵੀ ਜਦੋਂ ਸਾਡੀ ਸਰਕਾਰ ਆਊਗੀ, ਮਤਲਬ ਜੋ ਇਹ ਜਿਹੜਾ ਬੇਰੁਜ਼ਗਾਰਾਂ ਦੇ ਹੱਕ ਦੇ ਵਿੱਚ ਅਸੀਂ ਹਰਾ ਪੈਨ ਚਲਾਵਾਂਗੇ, ਅੱਜ ਉਹ ਹਰਾ ਪੈਨ ਵੀ ਦੂਰ ਆ ਜੀ ਤੇ ਸਰਕਾਰਾਂ ਵੀ ਦੂਰ ਨੇ ਜੀ। ਸਾਡੀ ਸਰ ਇਹੀ ਮੰਗ ਆ ਜੀ, ਅਸੀਂ ਗਰੀਬ ਘਰਾਂ ਦੇ ਬੱਚੇ ਆ ਜੀ, ਆਪਣੀ ਜੇਬਾਂ ਦੇ ਵਿੱਚੋਂ ਪਤਾ ਨਹੀਂ ਕਿੰਨਾ ਕੁ ਪੈਸਾ ਅਸੀਂ ਖਰਚ ਚੁੱਕੇ ਆ ਜੀ।
ਤੇ ਅਸੀਂ ਕਿਸੇ ਕਿਸੇ ਮੰਤਰੀ ਕੋਲ ਜਾਂਦੇ ਹਾਂ, ਕਿਸੇ ਐਮਐਲਏ ਕੋਲ ਜਾਂਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡਾ ਮਤਲਬ ਕਿਸੇ ਪਾਸੇ ਵੀ ਕੋਈ ਹੀਲਾ ਵਸੀਲਾ ਨਹੀਂ ਬਣ ਰਿਹਾ ਹੈਗਾ। ਲਗਾਤਾਰ ਸਾਰਾ ਅਸੀਂ ਸਰਕਾਰ ਦੇ ਸੰਪਰਕ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਸਰਕਾਰ ਸਾਡੀ ਮਤਲਬ ਗੱਲ ਨੂੰ ਅਣਗੌਲਾ ਕਰ ਰਹੀ ਆ। ਜਿਹੜੀ ਗੱਲ ਸਰ ਕਾਨੂੰਨ ਦੇ ਦੁਆਰਾ ਵੀ ਮਤਲਬ ਹੁਣ ਭਰਤੀ ਬਹਾਲ ਹੋ ਚੁੱਕੀ ਆ। ਪਹਿਲਾਂ ਸਰ ਅਸੀਂ 19 ਦਸੰਬਰ ਨੂੰ ਭਰਤੀ ਬਹਾਲ ਕਰਵਾਈ ਜੀ, ਉਸ ਤੋਂ ਬਾਅਦ ਕਿਸੇ ਕਾਰਨ ਕਰਕੇ ਭਰਤੀ ਫੇਰ ਕੋਰਟ ਦੇ ਵਿੱਚ ਚਲੀ ਗਈ ਸੀ। 11 ਜੁਲਾਈ ਨੂੰ ਫੇਰ ਜਿਹੜੀ ਭਰਤੀ ਆ ਉਹ ਫੇਰ ਕੋਰਟ ਦੇ ਵਿੱਚੋਂ ਬਾਹਰ ਆ ਚੁੱਕੀ ਆ, ਬਹਾਲ ਹੋ ਚੁੱਕੀ ਆ ਤੇ ਕੋਰਟ ਨੇ ਵੀ ਆਰਡਰ ਕਰ ਦਿੱਤੇ ਆ ਵੀ ਇਹਨਾਂ ਨੂੰ ਤੁਸੀਂ ਜੁਆਇਨਿੰਗ ਲੈਟਰ ਦੇ ਦਿਓ। ਪਰ ਸਰਕਾਰ ਆ ਜਿਹੜੀ ਇਸ ਚੀਜ਼ ਤੋਂ ਲਗਾਤਾਰ ਭੱਜ ਰਹੀ ਹੈ ਜੀ, ਤੇ ਜਿਸ ਕਰਕੇ ਸਾਨੂੰ ਬੜਾ ਹੀ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਗਰੀਬ ਘਰਾਂ ਦੇ ਬੱਚੇ ਆ। ਸਾਡੀ ਸਰਕਾਰ ਮੂਹਰੇ ਇਹੀ ਰਿਕੁਐਸਟ ਆ ਵੀ ਸਾਨੂੰ ਮਤਲਬ ਜਲਦੀ ਤੋਂ ਜਲਦੀ ਜਿਹੜੇ ਆਫਰ ਲੈਟਰ ਨੇ, ਜੁਆਇਨਿੰਗ ਲੈਟਰ ਨੇ, ਉਹ ਇਸ਼ੂ ਕੀਤੇ ਜਾਣ, ਨਹੀਂ ਤਾਂ ਸਰਕਾਰ ਨੂੰ ਮਤਲਬ ਸਾਡਾ ਪੂਰਾ ਰੋਸ਼ ਦੇਖਣਾ ਪਊਗਾ। ਮਤਲਬ ਅਸੀਂ ਗੁਪਤ ਐਕਸ਼ਨ ਵੀ ਕਰਾਂਗੇ ਜੀ ਤੇ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਵੀ ਕਰਾਂਗੇ ਜੀ। ਤੇ ਸਰਕਾਰ ਨੂੰ ਅਸੀਂ ਵਾਰ-ਵਾਰ ਇਹ ਰਿਕੁਐਸਟ ਕਰ ਰਹੇ ਹਾਂ ਵੀ ਸਾਡਾ ਜਿਹੜਾ ਇਮਤਿਹਾਨ ਨਾ ਲਵੇ, ਸਾਨੂੰ ਨਾ ਪਰਖੇ ਤੇ ਸਾਡੀ ਜਿਹੜੇ ਜੁਆਇਨਿੰਗ ਲੈਟਰ ਨੇ, ਜਿਹੜੇ ਇਹ ਜਿੰਨੇ ਵੀ ਮੇਰੇ ਨਾਲ ਸਾਥੀ ਖੜ੍ਹੇ ਨੇ ਜੀ, ਇਹ ਸਾਰੇ ਲਗਾਤਾਰ ਮਤਲਬ ਸੰਘਰਸ਼ ਦੇ ਵਿੱਚ ਚੱਲਦੇ ਆ ਰਹੇ ਨੇ। ਤੇ ਬਹੁਤ ਸਾਰੇ ਸਾਥੀ ਇੱਦਾਂ ਦੇ ਵੀ ਨੇ ਸਰ ਜਿਹੜੇ ਓਵਰ ਏਜ ਚੁੱਕੇ ਹੋਏ ਨੇ। 2364 ਭਰਤੀ ਤੋਂ ਇਲਾਵਾ ਉਹਨਾਂ ਕੋਲ ਕੋਈ ਹੋਰ ਹੀਲਾ ਵਸੀਲਾ ਹੈ ਹੀ ਨਹੀਂ ਹੈਗਾ ਜੀ। ਤੇ ਆਰਥਿਕ ਤੌਰ ਤੇ ਵੀ ਸਾਰੇ ਟੁੱਟੇ ਹੋਏ ਨੇ ਜੀ। ਤੇ ਸਰਕਾਰ ਨੂੰ ਅਸੀਂ ਰਿਕੁਐਸਟ ਕਰ ਰਹੇ ਹਾਂ ਵੀ ਸਾਡੀ ਜਿਹੜੀ ਹਾਲਾਤਾਂ ਦੇ ਮਤਲਬ ਨੂੰ ਨਾ ਪਰਖੇ, ਸਾਨੂੰ ਉਹ ਕਦਮ ਚੱਕਣ ਲਈ ਮਜਬੂਰ ਨਾ ਕਰੇ ਵੀ ਇਸ ਭਰਤੀ ਦੀ। ਸਰ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਦੱਸ ਦਿੰਦਾ, ਬਹੁਤ ਸਾਰੇ ਸਟੂਡੈਂਟ ਇੱਦਾਂ ਦੇ ਨੇ ਜਿਹੜੇ ਆਪਣੀ ਮਤਲਬ ਜਾਨ ਕਣੀ ਤੋਂ ਹੱਥ ਧੋ ਚੁੱਕੇ ਨੇ ਜੀ। ਮਤਲਬ ਮੈਂਟਲੀ ਡਿਪਰੈਸ਼ਨ ਦੇ ਵਿੱਚ ਸ਼ਿਕਾਰ ਹੋ ਕੇ ਉਹਨਾਂ ਦੇ ਇੱਦਾਂ ਦੇ ਕਦਮ ਚੱਕ ਲਏ ਨੇ ਤਾਂ ਕਿ ਉਹਨਾਂ ਨੂੰ ਮਤਲਬ ਉਹ ਸੁਸਾਈਡ।
ਤੁਹਾਡਾ ਅਗਲਾ ਕਦਮ ਕੀ ਹੋਏਗਾ?
ਮੇਰਾ ਸਰ ਸਾਡਾ ਕਦਮ ਇਹ ਹੋਏਗਾ ਵੀ ਜੇ ਸਰਕਾਰ ਸਾਡੀ ਭਰਤੀ ਇਹ ਕੰਪਲੀਟ ਨਹੀਂ ਕਰਦੀ ਹੈਗੀ, ਸਾਨੂੰ ਆਫਰ ਲੈਟਰ ਜਾਂ ਜੁਆਇਨਿੰਗ ਲੈਟਰ ਨਹੀਂ ਇਸ਼ੂ ਕਰਦੀ ਹੈਗੀ, ਤਾਂ ਅਸੀਂ ਸਰਕਾਰ ਦੇ ਖਿਲਾਫ ਗੁਪਤ ਐਕਸ਼ਨ, ਸਰਕਾਰ ਦੇ ਖਿਲਾਫ ਅਸੀਂ ਜ਼ਰੂਰ ਜਾਵਾਂਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.